Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦਾ ਜਿਹੜਾ ਕੱਚੀ ਕੜਾਹੀ ਮਨਜ਼ੂਰ ਕਰਾਉਣ ਦੀ ਅਰਦਾਸ ਲੈ ਕੇ ਹਾਜ਼ਰ ਹੋਏ ਹਾਂ। ਖਵਾਜਾ ਪੀਰ ਜੀ ਦੀ ਇਹ ਕੱਚੀ ਕੜਾਹੀ ਮਨਜ਼ੂਰ ਕਰਾਉਣ ਵਾਸਤੇ ਜਿਹੜੀ ਅਰਦਾਸ ਹੈ ਇਹ ਕੀਤੀ ਜਾਂਦੀ ਹੈ। ਜਦੋਂ ਇਹ ਅਰਦਾਸ ਕੀਤੀ ਜਾਂਦੀ ਹੈ ਤਾਂ ਇਹ ਜਿਹੜੀ ਤੁਹਾਡੀ ਕੱਚੀ ਕੜਾਹੀ ਹੈ ਉਸੇ ਸਮੇਂ ਮਨਜ਼ੂਰ ਹੋ ਜਾਂਦੀ ਹੈ ਦਾਤਿਆਂ ਦੇ ਕੋਲ। ਸੋ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਮਨਜ਼ੂਰ ਕਰਾਉਣ ਦੀ ਅਰਦਾਸ ਬਾਰੇ, ਜਿਹੜੀ ਕਿ ਬਹੁਤ ਪਾਵਰਫੁੱਲ ਅਰਦਾਸ ਹੈ ਦਾਤਿਆਂ ਦੀ, ਜੋ ਕਿ ਸਾਡੇ ਬਜ਼ੁਰਗਾਂ ਦੀ ਦਿੱਤੀ ਹੋਈ ਅਰਦਾਸ ਹੈ। ਔਰ ਇਸ ਅਰਦਾਸ ਦੇ ਨਾਲ ਹੀ ਸਾਡੇ ਜਿਹੜੇ ਬਜ਼ੁਰਗ ਸੀ ਉਹ ਖਵਾਜਾ ਪੀਰ ਜੀ ਦੀ ਕੜਾਹੀ ਮਨਜ਼ੂਰ ਕਰਾਉਂਦੇ ਸੀ। ਸੋ ਦੋਸਤੋ, ਇਹ ਜਿਹੜੀ ਕੜਾਹੀ ਹੈ ਖਵਾਜਾ ਪੀਰ ਜੀ ਦੀ ਜਿਹੜੀ ਕੱਚੀ ਕੜਾਹੀ ਮਨਜ਼ੂਰ ਕਰਾਉਣ ਦੀ ਅਰਦਾਸ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਜਦੋਂ ਆਪਾਂ ਕੱਚੀ ਕੜਾਹੀ ਪਾਉਣ ਜਾਂਦੇ ਹਾਂ, ਕਈ ਲੋਕ ਕੀ ਕਰਦੇ ਆ, ਜਦੋਂ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਪਾਉਣ ਜਾਂਦੇ ਆ ਸਿੱਧਾ ਹੀ ਘੁਮਾ ਕੇ ਅਤੇ ਉਸੇ ਸਮੇਂ ਪਾ ਦਿੰਦੇ ਆ। ਕਈ ਵਾਰ ਕਈਆਂ ਦੀ ਜਿਸ ਤਰ੍ਹਾਂ ਮੰਨ ਲਓ ਕੋਈ ਨਵਾਂ ਬੰਦਾ ਗਿਆ, ਉਹ ਨਹੀਂ ਮਨਜ਼ੂਰ ਕਰਾ ਸਕਿਆ। ਕੱਚੀ ਕੜਾਹੀ ਕਈ ਵਾਰ ਨਹੀਂ ਮਨਜ਼ੂਰ ਹੁੰਦੀ, ਕਈ ਵਾਰ ਚੀਜ਼ ਅੱਗਿਓਂ ਭਾਰੀ ਹੁੰਦੀ ਹੈ ਜਿੱਥੇ ਕਿ ਜਿਹੜੀ ਇਹ ਕੜਾਹੀ ਹੈ ਮਨਜ਼ੂਰ ਨਹੀਂ ਕਰਦੇ ਦਾਤੇ। ਸੋ ਜਿਸ ਅਰਦਾਸ ਦੇ ਨਾਲ, ਜੇ ਤੁਸੀਂ ਇਸ ਅਰਦਾਸ ਦੇ ਨਾਲ ਕੱਚੀ ਕੜਾਹੀ ਮਨਜ਼ੂਰ ਕਰਾਉਂਗੇ ਤਾਂ ਖਵਾਜਾ ਪੀਰ ਜੀ ਤੁਹਾਡੀ ਜਿਹੜੀ ਕੜਾਹੀ ਹੈ ਸੌ ਪਰਸੈਂਟ ਮਨਜ਼ੂਰ ਕਰਨਗੇ, ਇਹਦੇ ਵਿੱਚ ਖਾਲੀ ਮੁੜਨ ਦਾ ਕੋਈ ਸਵਾਲ ਨਹੀਂ ਉੱਠਦਾ। ਸੋ ਦੋਸਤੋ, ਇਹ ਜਿਹੜੀ ਕੱਚੀ ਕੜਾਹੀ ਹੈ ਖਵਾਜਾ ਪੀਰ ਜੀ ਦੀ, ਜਦੋਂ ਆਪਾਂ ਦਿੰਦੇ ਹਾਂ ਆਪਣਾ ਢਾਲਾ ਕਰਨ ਵਾਸਤੇ ਅਸੀਂ ਦਿੰਦੇ ਹਾਂ ਕਿ ਸਾਡੇ ਉੱਤੋਂ ਜਿਹੜੀ ਵੀ ਇੱਲ ਬਲਾ ਹੈ ਉਹਨੂੰ ਲਾਹੋ, ਸਾਡੇ ਉੱਤੇ ਜੋ ਵੀ ਮੁਸੀਬਤ ਹੈ ਸਾਨੂੰ ਉਸ ਚੀਜ਼ ਨੂੰ ਲਾਹ ਦਿਓ। ਪਰ ਅਸੀਂ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਵੀ ਜਦੋਂ ਵੀ ਜਾਂਦੇ ਹਾਂ ਸਿਰਫ ਆਪਣੇ ਮਤਲਬ ਲਈ ਜਾਂਦੇ ਹਾਂ, ਕਦੀ ਉਸ ਤਰ੍ਹਾਂ ਅਸੀਂ ਕਦੀ ਖਵਾਜਾ ਪੀਰ ਜੀ ਦਾ ਸ਼ੁਕਰਾਨਾ ਕਰਨ ਵੀ ਨਹੀਂ ਗਏ ਹੋਣੇ। ਜਦੋਂ ਅਸੀਂ ਮੁਸੀਬਤ 'ਚ ਪੈਂਦੇ ਹਾਂ ਫਿਰ ਅਸੀਂ ਜਾਂਦੇ ਹਾਂ, ਅੱਗੇ ਪਿੱਛੇ ਸਾਨੂੰ ਸਾਡੇ ਪੀਰ ਕੋਈ ਨਜ਼ਰ ਨਹੀਂ ਆਉਂਦਾ। ਸੋ ਇਸ ਕਰਕੇ ਜਦੋਂ ਵੀ ਇਹ ਅਰਦਾਸ ਤੁਹਾਨੂੰ ਇਹ ਯਾਦ ਦਿਲਾਏਗੀ ਕਿ ਤੁਹਾਡੇ ਪੀਰ ਤੁਹਾਡੇ ਨਾਲ ਹਮੇਸ਼ਾ ਰਹਿਣਗੇ, ਤੁਹਾਡੀ ਮਦਦ ਕਰਨਗੇ, ਜਦੋਂ ਇਸ ਅਰਦਾਸ ਨੂੰ ਤੁਸੀਂ ਕਰੋਗੇ ਤਾਂ ਖਵਾਜਾ ਪੀਰ ਜੀ ਤੁਹਾਡੇ ਤੋਂ ਖੁਸ਼ ਰਹਿਣਗੇ, ਕਿਉਂਕਿ ਅਰਦਾਸ ਦੇ ਵਿੱਚ ਤਾਕਤ ਬਹੁਤ ਹੈ। ਅਰਦਾਸ ਨੂੰ ਤੁਸੀਂ ਕੰਠਸਥ ਕਰ ਲੈਣੀ ਹੈ, ਯਾਦ ਕਰ ਲੈਣਾ। ਯਾਦ ਕਰਨ ਦੇ ਨਾਲ ਤੁਹਾਡੇ ਜਿਹੜੇ ਅੰਦਰਲੇ ਪਾਸੇ ਜਿਹੜੇ ਰੋਮ ਹੈ ਉਹ ਖੁੱਲ੍ਹ ਜਾਣਗੇ, ਭਗਤੀ ਦੇ ਮਾਰਗ ਖੁੱਲ੍ਹ ਜਾਣਗੇ। ਫਿਰ ਇਸ ਤਰੀਕੇ ਦੇ ਨਾਲ ਜਿਹੜੀ ਇਹ ਅਰਦਾਸ ਹੈ ਇਹ ਕਬੂਲ ਕਰਾ ਦਿੰਦੀ ਹੈ ਹਰ ਇੱਕ ਚੀਜ਼ ਨੂੰ। ਸੋ ਸਾਡੀ ਇਸ 'ਤੇ ਪਹਿਲਾਂ ਵੀ ਵੀਡੀਓ ਬਣੀ ਹੋਈ ਹੈ ਨਿਆਜ਼ ਕਬੂਲ ਕਰਾਉਣ ਵਾਲੀ ਜਿਹੜੀ ਅਰਦਾਸ ਅਸੀਂ ਪਾਈ ਸੀ। ਅੱਜ ਤੁਹਾਨੂੰ ਅਸੀਂ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਪਾਉਣ ਵਾਲੀ ਅਰਦਾਸ ਦੀ ਗੱਲ ਕਰਦੇ ਹਾਂ। ਸੋ ਦੋਸਤੋ, ਇਹ ਜਿਹੜੀ ਅਰਦਾਸ ਹੈ ਇਹ ਅਰਦਾਸ ਸਾਡੇ ਬਜ਼ੁਰਗ ਜਦੋਂ ਕਰਦੇ ਹੁੰਦੇ ਸੀ ਪਹਿਲਾਂ, ਕੱਚੀ ਕੜਾਹੀ ਮਨਜ਼ੂਰ ਕਰਾਉਣ ਵਾਸਤੇ ਉਹਨਾਂ ਨੇ ਵੱਖਰੀ ਅਰਦਾਸ ਰੱਖੀ ਸੀ ਅਤੇ ਨਿਆਜ਼ ਕਬੂਲ ਕਰਾਉਣ ਲਈ ਵੱਖਰੀ ਅਰਦਾਸ ਰੱਖੀ ਹੁੰਦੀ ਸੀ। ਸੋ ਇਸ ਅਰਦਾਸ ਦੇ ਨਾਲ ਜਦੋਂ ਜਾਂਦੇ ਸੀ ਨਹਿਰ, ਦਰਿਆ ਦੇ ਕੰਢੇ 'ਤੇ, ਨਹਿਰ ਦੇ ਕੰਢੇ 'ਤੇ, ਜਿੱਥੇ ਵੀ ਜਾਂਦੇ ਸੀ, ਸੋ ਨਾਲ ਉਸ ਭਗਤ ਨੂੰ ਜਿਹੜੇ ਵੀ ਜਿਹਦੇ ਉੱਤੇ ਦਿੱਕਤ ਹੁੰਦੀ ਸੀ, ਉਹਨੂੰ ਨਾਲ ਲੈ ਕੇ ਜਾ ਕੇ ਅਰਦਾਸ ਕਰਦੇ ਸੀ ਅਤੇ ਉਸੇ ਸਮੇਂ ਕੱਚੀ ਕੜਾਹੀ ਉਹਦੇ ਸਿਰ ਤੋਂ ਵਾਰ ਕੇ ਖਵਾਜਾ ਪੀਰ ਜੀ ਨੂੰ ਦੇ ਦਿੰਦੇ ਸੀ, ਮਨਜ਼ੂਰ ਕਰਾ ਲੈਂਦੇ ਸੀ, ਕਿਉਂ ਕਰਕੇ ਉਹਨਾਂ ਨੇ ਭਗਤੀਆਂ ਕੀਤੀਆਂ ਸੀ। ਸੋ ਹਰ ਬੰਦਾ ਭਗਤੀ ਨਹੀਂ ਕਰ ਸਕਦਾ। ਸੋ ਇਸ ਕਰਕੇ ਤੁਸੀਂ ਕੋਈ ਵੀ ਹੋ, ਜਦ ਤੁਹਾਨੂੰ ਲੱਗਦਾ ਤੁਹਾਡੇ ਉੱਤੇ ਕੋਈ ਇੱਦਾਂ ਦਾ ਵਾਰ ਚੱਲ ਗਿਆ, ਕੰਮਕਾਰ ਰੁਕ ਗਏ, ਕੰਮ ਧੰਦੇ ਬੰਦ ਹੋਣੇ ਸ਼ੁਰੂ ਹੋ ਗਏ, ਚੱਲਦੇ ਕੰਮਾਂ 'ਚ ਰੁਕਾਵਟਾਂ ਪੈਣ ਲੱਗ ਪਈਆਂ, ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਗਈਆਂ, ਦਿੱਕਤਾਂ 'ਤੇ ਦਿੱਕਤਾਂ, ਪਰੇਸ਼ਾਨੀਆਂ 'ਤੇ ਪਰੇਸ਼ਾਨੀਆਂ ਤੁਹਾਡੇ ਨਾਲ ਖੜ੍ਹੀਆਂ ਹੋਣੀਆਂ ਸ਼ੁਰੂ ਹੋ ਗਈਆਂ, ਤਾਂ ਸਮਝ ਲੈਣਾ ਕਿ ਤੁਹਾਨੂੰ ਤੁਹਾਡੇ ਰਸਤੇ ਬੰਦ ਕੀਤੇ ਗਏ ਆ। ਰਸਤੇ ਖੋਲ੍ਹਣ ਲਈ ਅਤੇ ਖਵਾਜਾ ਪੀਰ ਜੀ ਦੀ ਜਿਹੜੀ ਕੱਚੀ ਕੜਾਹੀ ਹੈ ਦਿੱਤੀ ਜਾਂਦੀ ਹੈ। ਸੋ ਦੋਸਤੋ, ਇਸ ਕੱਚੀ ਕੜਾਹੀ ਦੇ ਵਿੱਚ ਇੰਨੀ ਕੁ ਤਾਕਤ ਹੈ ਕਿ ਜਦੋਂ ਇਹਨੂੰ ਮਨਜ਼ੂਰ ਕਰਾ ਲਿਆ ਜਾਂਦਾ, ਇਹਦਾ ਰਿਜ਼ਲਟ ਜਿਹੜਾ ਆ ਦੋ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ। ਇਸ ਅਰਦਾਸ ਦੇ ਥਰੂ ਜਦੋਂ ਤੁਸੀਂ ਇਸ ਕੜਾਹੀ ਨੂੰ ਮਨਜ਼ੂਰ ਕਰਾਉਂਦੇ ਆ ਤਾਂ ਤੁਹਾਨੂੰ ਦੋ ਦਿਨਾਂ ਦੇ ਵਿੱਚ ਇਹਦਾ ਪਤਾ ਲੱਗਦਾ ਆ। ਸੋ ਇਸ ਕਰਕੇ ਜਿਹੜੀ ਇਹ ਅਰਦਾਸ ਬੇਨਤੀ ਹੈ ਖਵਾਜਾ ਸਾਹਿਬ ਦੀ, ਬਹੁਤ ਤਾਕਤਵਰ ਹੈ। ਇਹਨੂੰ ਕਰਨ ਦੇ ਨਾਲ ਤੁਹਾਡੇ ਆਪਣੇ ਆਪ ਅੰਦਰ ਇੱਕ ਜਿਹੜੀ ਊਰਜਾ ਆ ਅਤੇ ਪਾਵਰ ਹੈ, ਉਹ ਤੁਹਾਡੇ ਅੰਦਰ ਨਜ਼ਰ ਆਏਗੀ, ਤੁਹਾਨੂੰ ਤਾਕਤ ਤੁਹਾਡੀ ਨਜ਼ਰ ਆਏਗੀ। ਫਕੀਰੀ ਜਿਹੜੀ ਹੈ, ਜਿਹੜੀ ਫਕਰਾਂ ਦੀ ਫਕੀਰੀ ਹੈ, ਜਾਗਦੀ ਹੈ। ਜਿਹੜੇ ਗੱਦੀਆਂ ਵਾਲੇ ਬਜ਼ੁਰਗ ਜਿਹੜੇ ਜਾਂ ਗੱਦੀਆਂ ਵਾਲੇ ਕੋਈ ਵੀ ਵੀਰ ਜਦੋਂ ਇਸ ਚੀਜ਼ ਨੂੰ, ਅਰਦਾਸ ਨੂੰ ਕਰਦੇ, ਉਹਨਾਂ ਨੂੰ ਪਤਾ ਹੁੰਦਾ ਕਿ ਜਦੋਂ ਅਰਦਾਸ ਕਰਦੇ ਆ ਉਸੇ ਸਮੇਂ ਖਵਾਜਾ ਪੀਰ ਜੀ ਦੀ ਹਾਜ਼ਰੀ ਆਉਂਦੀ ਹੈ ਜਲ ਦੇ ਵਿੱਚ, ਹਲ ਦੇ ਵਿੱਚ। ਜਦੋਂ ਜਲ ਦੇ ਵਿੱਚ ਜਦੋਂ ਹਾਜ਼ਰੀ ਆਉਂਦੀ ਹੈ ਤਾਂ ਹਾਜ਼ਰੀ ਦੇ ਵਿੱਚ ਪਤਾ ਚੱਲ ਜਾਂਦਾ ਕਿ ਖਵਾਜਾ ਸਾਹਿਬ ਹੁਣ ਇੱਥੇ ਆ ਆ ਗਏ ਨੇ, ਹਾਜ਼ਰ ਨਾਜ਼ਰ ਹੋ ਚੁੱਕੇ ਨੇ ਅਤੇ ਹੁਣ ਸਾਨੂੰ ਅਰਦਾਸ ਮਨਜ਼ੂਰ ਕਰਾ ਲੈਣੀ ਚਾਹੀਦੀ ਹੈ। ਸੋ ਇਸ ਕਰਕੇ ਇਹ ਜਿਹੜੀ ਕੋਸ਼ਿਸ਼ ਹੈ, ਤੁਸੀਂ ਇਹ ਕਰਿਓ ਕਿ ਦਰਿਆ ਦੇ ਕੰਢੇ 'ਤੇ ਜਾ ਕੇ ਕਰਿਓ ਅਤੇ ਦਰਿਆ ਦੇ ਕੰਢੇ 'ਤੇ ਜਦੋਂ ਜਾ ਕੇ ਇਸ ਅਰਦਾਸ ਨੂੰ ਮਨਜ਼ੂਰ ਕਰਾਉਂਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂ। ਹੁਣ ਤੁਸੀਂ ਅਰਦਾਸ ਸੁਣ ਲਓ। ਪਹਿਲਾਂ ਤਾਂ ਮੈਂ ਇਹਦੇ ਬਾਰੇ ਦੱਸ ਦੇਵਾਂ। ਅਰਦਾਸ ਤੁਸੀਂ ਲਿਖ ਲਿਖ ਲਓ ਕਾਪੀ ਪੈਨ ਚੱਕ ਕੇ। ਅਰਦਾਸ ਇਸ ਤਰ੍ਹਾਂ ਆ: ਬਿਸਮਿੱਲਾ ਜੈ ਖਵਾਜਾ ਪੀਰ, ਮੇਰੀ ਖੋਲ੍ਹ ਦਿਓ ਤਕਦੀਰ। ਖਵਾਜਾ ਚਿਸ਼ਤੀਆਂ ਦਾ ਸਰਦਾਰ, ਡੁੱਬੀ ਬੇੜੀ ਲਾਵੇ ਪਾਰ। ਅਲਾ ਬਲਾ ਨੂੰ ਦੂਰ ਕਰ ਦੇਣਾ, ਦੁਸ਼ਮਣਾਂ ਦਾ ਨਾ ਚੱਲੇ ਇੱਕ ਵੀ ਵਾਰ। ਕੱਚੀ ਪੱਕੀ ਹਾਜ਼ਰੀ ਮੇਰੀ ਕਰਿਓ ਪ੍ਰਵਾਨ, ਖਵਾਜਾ ਮੇਰਾ ਪੀਰ ਰਹਿਣਾ ਸਦਾ ਮਿਹਰਬਾਨ। ਲਾ ਇਲਾਹਾ ਇੱਲੱਲਾਹ ਮੁਹੰਮਦ ਯਾ ਰਸੂਲ ਅੱਲਾ। ਸੋ ਦੋਸਤੋ, ਇਹ ਸੀ ਕਲਾਮ, ਮੈਂ ਦੁਬਾਰਾ ਬੋਲ ਦਿੰਦਾ। ਬਿਸਮਿੱਲਾ ਜੈ ਖਵਾਜਾ ਪੀਰ, ਮੇਰੀ ਖੋਲ੍ਹ ਦਿਓ ਤਕਦੀਰ। ਖਵਾਜਾ ਚਿਸ਼ਤੀਆਂ ਦਾ ਸਰਦਾਰ, ਡੁੱਬੀ ਬੇੜੀ ਲਾਵੇ ਪਾਰ। ਅੱਲਾ ਅੱਲਾ ਬਲਾ ਨੂੰ ਦੂਰ ਕਰ ਦੇਣਾ, ਦੁਸ਼ਮਣਾਂ ਦਾ ਨਾ ਚੱਲੇ ਇੱਕ ਵੀ ਵਾਰ, ਕੱਚੀ ਪੱਕੀ ਹਾਜ਼ਰੀ ਮੇਰੀ ਕਰਿਓ ਪ੍ਰਵਾਨ, ਖਵਾਜਾ ਮੇਰਾ ਪੀਰ ਰਹਿਣਾ ਸਦਾ ਮਿਹਰਬਾਨ, ਲਾ ਇਲਾਹਾ ਇੱਲੱਲਾਹ ਮੁਹੰਮਦ ਯਾ ਰਸੂਲ ਅੱਲਾ। ਸੋ ਦੋਸਤੋ, ਇਹ ਸੀ ਕਲਾਮ। ਕਲਾਮ ਬਹੁਤ ਪਾਵਰਫੁਲ ਤੇ ਤਾਕਤਵਰ ਜਿਹੜੀ ਇਹ ਕਲਾਮ ਹੈ, ਇਹਨੂੰ ਅਰਦਾਸ ਵਜੋਂ ਕੀਤਾ ਜਾਂਦਾ ਹੈ। ਕਲਾਮ ਇਹ ਜਿਹੜੀ ਕਲਾਮ ਹੈ, ਇਹਨੂੰ ਅਰਦਾਸ ਅਸੀਂ ਕਹਿੰਦੇ ਹਾਂ। ਸੋ ਇਹ ਕਲਾਮ ਵੀ ਕੰਮ ਕਰਦੀ ਹੈ, ਅਰਦਾਸ ਦੇ ਥਰੂ ਵੀ ਕੰਮ ਕਰਦੀ ਹੈ। ਅਸੀਂ ਅਰਦਾਸ ਹੀ ਇਹਨੂੰ ਕਵਾਂਗੇ, ਕਿਉਂ ਕਰਕੇ ਸਾਡੇ ਬਜ਼ੁਰਗ ਵੀ ਇਹਨੂੰ ਅਰਦਾਸ ਕਹਿੰਦੇ ਸੀ, ਅਸੀਂ ਅਰਦਾਸ ਕਵਾਂਗੇ। ਸੋ ਅਰਦਾਸ ਕਰਨ ਦੇ ਲਈ ਸਿੱਧੇ ਹੋ ਕੇ, ਮਨ ਨੂੰ ਪਾਕ ਸਾਫ਼ ਹੋ ਕੇ ਕਰਨਾ। ਔਰ ਜਿਹੜੀ ਜਦੋਂ ਇਹ ਅਰਦਾਸ ਕਰਨੀ ਹੈ, ਜਿਹੜੇ ਵੀ ਜੇ ਨਹੀਂ ਤੁਸੀਂ ਕਰ ਸਕਦੇ, ਕਿਸੇ ਗੁਰੂ ਪੀਰ ਨੂੰ ਨਾਲ ਲੈ ਜਿਓ, ਜਿਹੜੇ ਵੀ ਤੁਹਾਡੇ ਗੁਰੂ ਮੁਰਸ਼ਿਦ ਉਹਨਾਂ ਨੂੰ ਨਾਲ ਲੈ ਕੇ ਜਾ ਕੇ ਫਿਰ ਤੁਸੀਂ ਕਰਾ ਸਕਦੇ ਹੋ। ਸੋ ਕੱਚੀ ਜਿਹੜੀ ਕੜਾਹੀ ਹੈ, ਤੁਹਾਨੂੰ ਬਾਕੀ ਪਤਾ ਹੀ ਹੈ ਕਿੱਦਾਂ ਦੇਣੀ ਹੈ। ਜੇ ਨਹੀਂ ਪਤਾ, ਮੈਂ ਇੱਕ ਵਾਰ ਦੱਸ ਦਿੰਦਾ ਕਿ ਕ ਜਿਹੜਾ ਦਲੀਆ ਥੋੜ੍ਹਾ ਜਿਹਾ ਲੈਣਾ ਤੁਸੀਂ, ਉਹਦੇ ਵਿੱਚ ਦੇਸੀ ਘਿਓ ਪਾ ਲੈਣਾ, ਚੀਨੀ ਪਾ ਲੈਣੀ ਹੈ ਅਤੇ ਇਹ ਤਿੰਨ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਪੁੱਠੀ ਘੁਮਾ ਕੇ ਚੱਲਦੇ ਪਾਣੀ 'ਚ ਪਾ ਦੇਣੀ ਹੈ। ਅਤੇ ਉੱਥੇ ਦਰਿਆ ਦੇ ਕੰਢੇ 'ਤੇ ਤੁਸੀਂ ਪੰਜ ਅਗਰਬੱਤੀਆਂ, ਪੰਜ ਗੁਲਾਬ ਦੇ ਫੁੱਲ ਔਰ ਇੱਕ ਸਿੱਕਾ ਰੱਖ ਕੇ ਆਉਣਾ ਖਵਾਜਾ ਪੀਰ ਜੀ ਦੇ ਨਾਮ ਦਾ। ਤੋ ਇਹ ਜਿਹੜੀਆਂ ਕੜਾਹੀਆਂ ਆ, ਘੱਟੋ ਘੱਟ ਜੇ ਤੁਹਾਨੂੰ ਆਪ ਤੁਸੀਂ ਕਰ ਰਹੇ ਹੋ ਤਾਂ ਘੱਟੋ ਘੱਟ ਪੰਜ ਪਾਇਓ, ਜੇ ਕਿਸੇ ਤੋਂ ਗੁਰੂ ਪੀਰ ਤੋਂ ਕਰਾ ਰਹੇ ਹੋ ਤਾਂ ਇੱਕ ਕੜਾਹੀ ਨਾਲ ਹੀ ਤੁਹਾਡਾ ਸਾਰਾ ਮਸਲਾ ਹੱਲ ਹੋ ਜਾਣਾ। ਸੋ ਦੋਸਤੋ, ਇਹ ਜਿਹੜੀ ਕੜਾਹੀ ਤੁਹਾਨੂੰ ਦੱਸੀ ਹੈ, ਇਹ ਇਹਦਾ ਰਿਜ਼ਲਟ ਜਿਹੜਾ ਤੁਹਾਨੂੰ ਦੱਸਿਆ ਨਾਲੋਂ ਨਾਲ ਮਿਲਦਾ। ਜੇ ਤੁਸੀਂ ਆਪ ਕਰ ਲਓਗੇ ਇਹਦਾ ਤਾਂ ਵੀ ਪਤਾ ਲੱਗ ਜੂਗਾ। ਅਤੇ ਬੜੀ ਹੀ ਪਾਵਰਫੁਲ ਇਹ ਕ ਜਿਹੜੀ ਇਹ ਅਰਦਾਸ ਹੈ, ਇਹਨੂੰ ਕਰ ਲੈਣਾ। ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।